ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਜੋ ਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਸਾਨੂੰ ਬਰਬਰੀ ਦੇ ਸੂਟ ਚਾਹੀਦੇ ਨੇਗੇ, ਤੇ ਅੱਜ ਆਪਾਂ ਬਰਬਰੀ ਦੇ ਸੂਟ ਵੀ ਲੈ ਕੇ ਆਏ। ਪਲੱਸ ਜਿਹੜੇ ਮੇਰੇ ਪਾਇਆ ਹੋਇਆ ਸੂਟ, ਇਹਦੇ ਕਾਫੀ ਮੈਸੇਜ ਆਉਂਦੇ ਸੀਗੇ ਮੈਨੂੰ WhatsApp ਦੇ ਉੱਪਰ ਵੀ ਸਾਨੂੰ ਇਹਦੇ ਨਾਲ ਦੇ ਸੂਟ ਨੇਗੇ ਬਰੀਕ ਪ੍ਰਿੰਟ ਦੇ ਵਿੱਚ ਸਾਨੂੰ ਹਨਾ ਚਾਹੀਦੇ ਨੇਗੇ। ਤਾਂ ਮੈਂ ਤੁਹਾਨੂੰ ਜਿੰਨੇ ਕੁ ਸੂਟ ਮੇਰੇ ਕੋਲ ਹੈਗੇ ਨੇ, ਤੁਸੀਂ ਉਹਦੇ ਵਿੱਚੋਂ ਹੈਗਾ ਜਿਹੜਾ ਸੂਟ ਨੇਗੇ ਆਰਡਰ ਕਰ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ ਪੰਦਰਾਂ ਸੌ ਪੰਜਾਹ ਵਿਦ ਸ਼ਿਪਿੰਗ। ਕਾਟਨ ਦਾ ਸੂਟ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ। ਆਪਾਂ ਤਾਂ ਇਸ ਤਰ੍ਹਾਂ ਸਟਾਈਲ ਬਣਾਇਆ ਹੈਗਾ, ਦੇਖੋ ਨੈਕ ਦਾ ਸਟਾਈਲ ਇਦਾਂ ਬਣਾਇਆ ਹੈਗਾ ਤੇ ਇਸ ਤਰ੍ਹਾਂ ਨੈਕ ਦਾ ਸਟਾਈਲ ਬਣਾ ਕੇ ਸਿੰਪਲ ਸੂਟ ਹੈ ਜਿਹੜਾ ਸਿਲਾਈ ਕਰਾਇਆ, ਤੇ ਇਸ ਤਰ੍ਹਾਂ ਆਪਾਂ ਰੱਖੀਆਂ ਨੇਗੀਆਂ ਬਾਹਾਂ ਰੱਖੀਆਂ ਨੇਗੀਆਂ ਕਫਾਂ ਵਾਲੀਆਂ ਦੋਨਾਂ ਸਾਈਡ। ਤੁਸੀਂ ਵੀ ਇਦਾਂ ਸੂਟ ਹੈਗਾ ਜਿਹੜਾ ਸਿਲਾਈ ਕਰਵਾ ਸਕਦੇ ਹੋਗੇ ਜਾਂ ਫਿਰ ਹੋਰ ਡਿਜ਼ਾਈਨ ਦਾ ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਵਧੀਆ ਬ੍ਰਾਂਡ ਦੇ ਸੂਟ ਨੇਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਪ੍ਰਿੰਟ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ। ਤੇ ਪ੍ਰਿੰਟਿੰਗ ਦੇਖੋ ਜੀ ਤੁਸੀਂ, ਬਿਲਕੁਲ ਨੇੜੇ ਤੋਂ ਦਿਖਾ ਰਹੀ ਹਾਂਗੀ ਮੈਂ ਪ੍ਰੋਪਰ, ਕਿਉਂਕਿ ਅੱਜ ਮੈਂ ਫਰੰਟ ਕੈਮਰੇ ਨਾਲ ਜਿਹੜੀ ਵੀਡੀਓ ਹੈਗੀ ਉਹ ਬਣਾ ਰਹੀ ਹੈਗੀ ਤੇ ਮੈਨੂੰ ਬਿਲਕੁਲ ਸਹੀ ਕਲਰ ਆ ਰਿਹਾ ਮੇਰੇ ਵੱਲੋਂ ਇੱਧਰ ਕੈਮਰੇ ਦੇ ਵਿੱਚ। ਤੇ ਪ੍ਰਾਈਸ ਇਹਦਾ ਹੈਗਾ ਜੀ ਪੰਦਰਾਂ ਸੌ ਪੰਜਾਹ ਵਿਦ ਸ਼ਿਪਿੰਗ ਹੈਗਾ, ਤੇ ਇਹਨੂੰ ਵੀ ਤੁਸੀਂ ਇਸ ਤਰ੍ਹਾਂ ਸਿਲਾਈ ਕਰਾ ਸਕਦੇ ਹੋਗੇ। ਪਹਿਲਾ ਪ੍ਰਿੰਟ ਇਹ ਸੀਗਾ, ਨਾਲ ਇਦਾਂ ਹੀ ਕਾਟਨ ਕੋਟੇ ਦਾ ਤੁਸੀਂ ਦੁਪੱਟਾ ਲੈ ਸਕਦੇ ਹੋਗੇ। ਫਿਰ ਇਹਦੇ ਵਿੱਚ ਆ ਜਾਊਗਾ ਜੀ ਮਸਟਰਡ ਸ਼ੇਡ ਆ ਜਾਊਗਾ, ਜੋ ਕਿ ਇਦਾਂ ਪ੍ਰਿੰਟਿੰਗ ਬਣੀ ਹੋਈ ਹੈ। ਇਹਦੀ ਵੀ ਜਿਹੜੀ ਪ੍ਰਿੰਟਿੰਗ ਹੈਗੀ ਬਹੁਤ ਜ਼ਿਆਦਾ ਸੋਹਣੀ ਹੈਗੀ ਬਹੁਤ, ਤੇ ਤੁਸੀਂ ਦੇਖ ਸਕਦੇ ਹੋਗੇ ਬਹੁਤ ਸੋਹਣਾ ਸਟੱਫ ਹੈਗਾ, ਬਿਲਕੁਲ ਲਾਈਟ weight ਹੈ, ਕਾਟਨ ਹੈ, ਵਿਦਆਊਟ ਲਾਈਨਿੰਗ ਤੁਸੀਂ ਸਿਲਾਈ ਕਰਵਾਓ। ਜੇ ਕਿਸੇ ਭੈਣ ਨੇ ਬਾਹਰ ਤੋਂ ਆਰਡਰ ਕਰਨੇ ਨੇ, ਤੁਸੀਂ ਲਾਈਨਿੰਗ ਵੀ ਲਗਵਾ ਸਕਦੇ ਹੋਗੇ। ਜੇ ਤੁਸੀਂ ਵਿਦਆਊਟ ਲਾਈਨਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਲਾਈਨਿੰਗ ਲੈ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਮਸਟਰਡ ਸ਼ੇਡ ਦੇ ਵਿੱਚ ਹੈਗਾ। ਤੇ ਫਿਰ ਇਸ ਤੋਂ ਬਾਅਦ ਆ ਗਿਆ ਜੀ ਪਿੰਕ ਟੋਨ ਚ ਹੈਗਾ ਸੂਟ ਹੈਗਾ ਜਿਹੜਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਵੀ ਪ੍ਰਿੰਟ ਤੁਸੀਂ ਚੈੱਕ ਕਰੋ ਹਨਾ, ਇਸ ਤਰ੍ਹਾਂ ਪ੍ਰਿੰਟ ਹੈ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ ਇਦਾਂ ਦੇ ਸੂਟ ਹਨਾ। ਤੇ ਲਓ ਜੀ, ਇਹ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੂਟ ਨੇਗੇ ਜਿਹੜੇ ਆਪਾਂ ਸੇਲ ਕੀਤੇ ਨੇਗੇ ਇਹਦੇ ਨਾਲ ਦੇ। ਤੇ ਫਿਰ ਇਹਦੇ ਹੈ ਵਿੱਚ ਹੈਗਾ ਇੱਕ ਫਰੋਜ਼ੀ ਪ੍ਰਿੰਟ ਆ ਜੂਗਾ ਜੀ। ਇਹਦਾ ਪ੍ਰਾਈਸ ਆ ਜਿਹੜਾ ਘੱਟ ਆ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ ਇਹਦਾ। ਤੇ ਇਦਾਂ ਨਹੀਂ ਹੈਗਾ ਵੀ ਜਿਵੇਂ ਕਿ ਹਨਾ ਵੀ ਮੈਂ ਉਹ ਪੰਦਰਾਂ ਸੌ ਪੰਜਾਹ ਲਗਾਏ ਨੇ, ਤੁਹਾਨੂੰ ਮੈਂ ਇਹ ਵੀ ਪੰਦਰਾਂ ਸੌ ਪੰਜਾਹ ਦੱਸਦਾ, ਤੇ ਇਸ ਤਰ੍ਹਾਂ ਨਹੀਂ ਹੋਊਗਾ। ਤੇ ਜੋ ਪ੍ਰਾਈਸ ਹੋਊਗਾ ਆਪਾਂ ਉਹੀ ਦੱਸਾਂਗੇ ਹਨਾ, ਜੋ ਵੀ ਫੈਬਰਿਕ ਕੁਆਲਿਟੀ ਵਜੋਂ। ਤੇ ਇੱਕ ਇਹਦੇ ਵਿੱਚ ਹੈਗਾ ਜੀ ਫਰੋਜ਼ੀ ਸ਼ੇਡ ਹੈਗਾ, ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਤੇ ਪ੍ਰਾਈਸ ਇਹਦਾ ਹੈਗਾ ਜੀ ਪੰਦਰਾਂ ਸੌ ਪੰਜਾਹ। ਇਹਦੇ ਵਿੱਚ ਇੱਕ ਸੂਟ ਹੈਗਾ ਜਿਹਦਾ ਪ੍ਰਾਈਸ ਹੈਗਾ ਸੀਗਾ ਇੱਕ ਹਜ਼ਾਰ ਪੰਜਾਹ, ਬਾਕੀ ਸਾਰੇ ਪੰਦਰਾਂ ਸੌ ਪੰਜਾਹ ਪ੍ਰਾਈਸ ਹੈ। ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਫੈਬਰਿਕ ਹੈਗਾ ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਬਰਬਰੀ ਦੇ ਸੂਟ। ਫਿਲਹਾਲ ਮੇਰੇ ਕੋਲੇ ਸੂਟ ਸੀਗੇ ਜਿਹੜੇ ਇਹ ਵਾਲੇ ਪ੍ਰਿੰਟ ਇੰਨੇ ਕੁ ਹੀ ਸੀਗੇ, ਇਹਦੇ ਵਿੱਚ ਤੁਸੀਂ ਆਰਡਰ ਕਰ ਸਕਦੇ ਹੋਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਬਰਬਰੀ ਦੇ ਸੂਟ ਦਿਖਾਉਣ, ਤੇ ਬਹੁਤ ਵਧੀਆ ਬ੍ਰਾਂਡ ਦੀ ਆਪਾਂ ਬਰਬਰੀ ਲੈ ਕੇ ਆਏ ਹਾਂ। ਸਾਰੇ ਸੂਟ ਨੇਗੇ ਜਿਹੜੇ ਆਪਾਂ ਨਿਊ ਲੈ ਕੇ ਆਏ ਹਾਂ, ਜਿੰਨੇ ਕੁ ਮੈਨੂੰ ਮਿਲੇ ਹਨਾ, ਮੈਂ ਓਨੇ ਕੁ ਸੂਟ ਨੇਗੇ ਜਿਹੜੇ ਲੈ ਕੇ ਆਈ ਆਂਗੀ। ਤੇ ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ ਵਿਦ ਸ਼ਿਪਿੰਗ ਹੈ। ਪਹਿਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਬਰਬਰੀ ਦਾ ਪ੍ਰਿੰਟ ਹੈਗਾ, ਦੇਖੋ ਇਸ ਤਰ੍ਹਾਂ ਹਨਾ ਪ੍ਰੋਪਰ। ਤੁਸੀਂ ਮੈਨੂੰ ਅੱਜ ਦੱਸਿਓ ਵੀਡੀਓ 'ਚ ਵੀ ਤੁਹਾਨੂੰ ਇਸ ਤਰ੍ਹਾਂ ਪ੍ਰੋਪਰ ਸੂਟ ਪਤਾ ਲੱਗਦੇ ਨੇਗੇ ਤੇ ਵੀ ਜਾਂ ਉੱਦਾਂ ਹੀ ਸਹੀ ਹੈ ਹਨਾ ਟੇਬਲ ਤੇ ਵੀ। ਤੇ ਇਸ ਤਰ੍ਹਾਂ ਦੇਖੋ ਇਹ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਤੇ ਜਦੋਂ ਆਪਾਂ ਇਸ ਤਰ੍ਹਾਂ ਮੈਂ ਸੂਟ ਲਗਾਉਂਦੀ ਹਾਂ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਤੇ ਯੈਲੋ ਮਸਟਰਡ ਸ਼ੇਡ ਦੇ ਵਿੱਚ ਇਹ ਹੈਗਾ ਜਿਹੜਾ ਸੂਟ ਹੈਗਾ ਰੈਡੀ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਹੈਗਾ। ਸਾਰੇ ਨਵੇਂ ਫੈਬ ਨਵੇਂ ਮਤਲਬ ਨਵੇਂ ਲੈ ਕੇ ਆਏ ਆ ਪ੍ਰਿੰਟ ਇਹ ਵਾਲੇ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ, ਇਹਦੇ ਨਾਲ ਤੁਸੀਂ ਮਸਟਰਡ ਕਲਰ ਦਾ ਦੁਪੱਟਾ ਹੈਗਾ ਜਿਹੜਾ ਰੱਖ ਸਕਦੇ ਹੋਗੇ। ਠੀਕ ਹੈ ਜੀ, ਤੇ ਜਲਦੀ ਆਰਡਰ ਕਰ ਦਿਓ ਆਪਣੇ ਸੂਟਸ ਤਾਂ ਕਿ ਕੋਈ ਰਹਿ ਨਾ ਜਾਵੇ ਜਿਹੜੀਆਂ ਭੈਣਾਂ ਮੰਗਦੀਆਂ ਸੀਗੀਆਂ। ਫਿਰ ਇਸ ਤੋਂ ਬਾਅਦ ਆ ਗਿਆ ਜੀ ਬਲੈਕ ਸੂਟ ਹੈਗਾ ਬਰਬਰੀ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣਾ, ਦੇਖੋ ਨਾ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਇੱਕ ਇੱਕ ਸੂਟ ਅਵੇਲੇਬਲ ਹੈਗਾ ਤੇ ਜ਼ਿਆਦਾ ਨਹੀਂ ਹੈਗੇ ਮੇਰੇ ਕੋਲੇ। ਲਓ ਜੀ, ਦੇਖੋ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਇਹਦਾ ਪ੍ਰਾਈਸ ਵੀ ਸੇਮ ਰਹੂਗਾ ਦੋ ਹਜ਼ਾਰ। ਤੇ ਬਹੁਤ ਵਧੀਆ ਬ੍ਰਾਂਡ ਦੀ ਬਰਬਰੀ ਹੈਗੀ ਇਹ ਵਾਲੀ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ। ਦੁਪੱਟੇ ਵਗੈਰਾ ਡਾਈ ਕਰਵਾਉਣੇ ਹੋਏ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਡਾ ਇਸ ਤਰ੍ਹਾਂ ਦਾ ਇਹਨਾਂ ਨਾਲ ਦੁਪੱਟਾ ਹੈਗਾ ਜਿਹੜਾ ਤੁਸੀਂ ਲਗਾ ਕੇ ਦੇ ਦਿਓ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬੇਬੀ ਪਿੰਕ ਤੇ ਮਜੈਂਟਾ ਦਾ ਕੰਬੀਨੇਸ਼ਨ ਹੈਗਾ। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ, ਤੇ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ, ਜਦੋਂ ਤੁਸੀਂ ਇਹਨੂੰ ਸਿਲਾਈ ਕਰਵਾਓਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਹ ਰੈਡੀ ਹੋਊਗਾ। ਪ੍ਰਾਈਸ ਇਹਦਾ ਹੈਗਾ ਜੀ ਦੋ ਹਜ਼ਾਰ। ਬਾਕੀ ਸਾਰੇ ਸੂਟ ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ ਸਾਰਿਆਂ ਦਾ ਪ੍ਰਾਈਸ ਸੇਮ ਹੈਗਾ ਦੋ ਹਜ਼ਾਰ।
ਲਓ ਜੀ, ਸਭ ਤੋਂ ਫਰਸਟ ਤੇ ਮੈਂ ਤੁਹਾਨੂੰ ਸੂਟ ਦਿਖਾਇਆ ਸੀ, ਉਹਦੇ ਨਾਲ ਦਾ ਇੱਕ ਸੂਟ ਹੋਰ ਅਵੇਲੇਬਲ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਹੈਗਾ ਜੀ ਸੂਟ, ਮਲਟੀ ਸ਼ੇਡ ਦੇ ਵਿੱਚ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ ਜੀ, ਦੋ ਹਜ਼ਾਰ ਪ੍ਰਾਈਸ ਰਹੂਗਾ। ਵਿਦਆਊਟ ਦੁਪੱਟਾ ਸੂਟ ਨੇਗੇ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਡਿਟੇਲ ਭੇਜ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਪੀਚ ਪਿੰਕ ਜਾਂ ਪਿੰਕ ਪੀਚ ਜਿਹਾ ਜਿਹੜਾ ਕਲਰ ਹੁੰਦਾ ਹੈ ਨਾ ਕੰਬੀਨੇਸ਼ਨ, ਤੇ ਉੱਦਾਂ ਦਾ ਹੀ ਪ੍ਰਿੰਟ ਹੈਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਲਓ ਜੀ, ਬਿਲਕੁਲ ਪਰਫੈਕਟ ਸ਼ੋ ਹੋ ਰਿਹਾ ਹੈਗਾ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ। ਲਓ ਜੀ, ਠੀਕ ਹੈ ਜੀ, ਪ੍ਰਾਈਸ ਹੈਗਾ ਗਾ ਇਹਦਾ ਦੋ ਹਜ਼ਾਰ ਇਹਦਾ ਵੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਇਹ ਵਾਲਾ ਵੀ, ਤੇ ਡਿਜ਼ਾਈਨ ਦੇਖ ਸਕਦੇ ਹੋਗੇ। ਦੇਖੋ, ਸਾਰੇ ਲੇਟੈਸਟ ਡਿਜ਼ਾਈਨ ਆਏ ਨੇ ਆਪਣੇ, ਜਲਦੀ ਜਲਦੀ ਬੁਕਿੰਗਾਂ ਕਰਵਾ ਦਿਓ। ਲਓ ਜੀ, ਇਹਦੇ ਵਿੱਚ ਵੀ ਹੈਗੇ ਨੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ। ਲਓ ਜੀ, ਆਹ ਵਾਲੇ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈਗੀ ਤੇ ਬਹੁਤ ਸੂਟ ਸੇਲ ਕੀਤੇ ਨੇਗੇ। ਦੇਖੋ ਇਹ ਵਾਲੇ ਪ੍ਰਿੰਟ ਹੈ ਨਾ, ਵੈਸੇ ਤਾਂ ਸਾਰੇ ਹੁਣ ਜਿਹੜੇ ਪ੍ਰਿੰਟ ਲੈ ਕੇ ਆਏ ਕੁਛ ਤੋਂ ਕੁਛ ਨਾ ਕੁਛ ਹਟ ਕੇ ਲੈ ਕੇ ਆਏਂਗੇ। ਲਓ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਸ ਤਰ੍ਹਾਂ ਨਾ ਮੈਂ ਦੂਰੋਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਦੂਰ ਤੋਂ ਹੀ ਮੈਨੂੰ ਸਕਰੀਨਸ਼ਾਟ ਭੇਜਿਆ ਕਰੋ ਤਾਂ ਕਿ ਮੈਨੂੰ ਪ੍ਰੋਪਰ ਸਮਝ ਆ ਸਕੇ। ਲਓ, ਨੈਕਸਟ ਸੂਟ ਹੈਗਾ ਗਾ ਯੈਲੋ, ਇਹ ਹੈਗਾ ਜੀ ਆਲ ਓਵਰ ਹੈਗਾ ਸੂਟ। ਲਓ ਜੀ, ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ। ਲਓ ਜੀ, ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਕਰਵਾ ਸਕਦੇ ਹੋਗੇ। ਲਓ ਜੀ, ਲਾਸਟ ਸੂਟ ਹੈਗਾ ਜਿਹੜਾ ਮੈਂ ਤੁਹਾਨੂੰ ਸ਼ੋਅ ਕਰ ਰਹੀ ਹਾਂ ਬਰਬਰੀ ਦਾ। ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈਗਾ ਤੇ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਵਾ ਸਕਦੇ ਹੋ। ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਤੁਸੀਂ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਜਿੱਥੇ ਵੀ ਤੁਸੀਂ ਚਾਹੋ ਉੱਥੇ ਤੁਸੀਂ ਕੋਰੀਅਰ ਕਰਵਾ ਸਕਦੇ ਹੋਗੇ।
ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਜਲਦੀ ਜਲਦੀ ਆਰਡਰ ਕਰ ਦਿਓ ਸੂਟਸ ਦੇ। ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ ਆਪਣਾ WhatsApp contact number ਹੈਗਾ। ਇੱਥੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ ਤੇ ਉਸ ਤੋਂ ਬਾਅਦ ਤੁਸੀਂ ਪੇਮੈਂਟ ਕਰਕੇ ਵੀ ਮੈਨੂੰ ਜ਼ਰੂਰ ਸਕਰੀਨਸ਼ਾਟ ਭੇਜਿਆ ਕਰੋ। ਸਕਰੀਨਸ਼ਾਟ ਭੇਜਣ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਮੈਨੂੰ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ। ਜੇ ਤੁਸੀਂ ਸਿਲਾਈ ਕਰਵਾਉਣੇ ਨੇਗੇ ਤਾਂ ਤੁਸੀਂ ਆਪਣਾ ਨਾਪ ਭੇਜ ਦਿਆ ਕਰੋ। ਜੇ ਤੁਸੀਂ ਇਹਨਾਂ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਤੁਸੀਂ ਆਪਣਾ ਨਾਪ ਭੇਜ ਦਿਆ ਕਰੋ ਮੈਨੂੰ। ਤੇ ਕੋਈ ਵੀ ਸੂਟ ਪਸੰਦ ਆਇਆ, ਜਲਦੀ ਆਰਡਰ ਕਰ ਦਿਓ। ਕੋਈ ਇੱਕ ਸੂਟ ਹੈ, ਕੋਈ ਦੋ ਸੂਟ ਹੈਗਾ, ਸਾਰਾ ਲੇਟੈਸਟ ਸਟਾਕ ਹੈਗਾ ਇਹ ਵਾਲਾ। ਤੇ ਹੋਰ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਜੇ ਚੈਨਲ ਤੇ ਨਵੇਂ ਹੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਕਿਸੇ ਹੋਰ ਵੀ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਹੋਣ, ਤੁਹਾਨੂੰ ਠੀਕ ਪ੍ਰਾਈਸ ਦੇ ਉੱਪਰ ਜਿਹੜੇ ਸੂਟ ਨੇਗੇ ਆਪਾਂ ਰੈਡੀ ਕਰਕੇ ਦਵਾਂਗੇ। ਸਾਰਾ ਜਿਹੜਾ ਕੰਮ ਹੋਊਗਾ ਜੀ, ਆਪਣੇ ਹੱਥੀਂ ਕਾਰੀਗਰ ਕੰਮ ਕਰਦੇ ਨੇ, ਕੋਈ ਆਪਣਾ ਕੰਪਿਊਟਰ ਮਸ਼ੀਨ ਦਾ ਵਰਕ ਨਹੀਂ ਹੈਗਾ। ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਨੀ ਹੈਗੀ, ਤਿੰਨ ਪੱਚੀ ਸੌ ਤਿੰਨ ਹਜ਼ਾਰ ਪਲੱਸ ਸਟਾਰਟਿੰਗ ਹੈ ਮਸ਼ੀਨ ਵਰਕ ਦੇ ਸੂਟਾਂ ਦੀ। ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਮੇਰੇ ਤੋਂ ਆਈਡੀਆ ਲੈ ਸਕਦੇ ਹੋਗੇ। ਛੇ ਸੱਤ ਹਜ਼ਾਰ ਤੋਂ ਸਟਾਰਟਿੰਗ ਹੈਂਡ ਵਰਕ ਦੇ ਸੂਟਾਂ ਦੀ ਹੈਗੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।